ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਬਹੁਤ ਹੀ ਗੁੱਡ ਨਿਊਜ਼ ਹੈ ਕਿ ਜਿਵੇਂ ਤੁਹਾਨੂੰ ਪਤਾ ਕੱਲ ਆਰਮੀ ਦਾ ਰਿਜ਼ਲਟ ਆ ਜਿਹੜਾ ਆਇਆ ਹੈ ਤੇ ਆਪਣੀ ਅਕੈਡਮੀ ਦੇ ਵਿੱਚੋਂ ਆਪਣੇ ਕੋਲ ਆਰਮੀ ਆ ਟੋਟਲੀ 10 ਬੱਚੇ ਸੀਗੇ, 10ਵੇਂ ਦੇ ਵਿੱਚੋਂ 8 ਬੱਚੇ ਜਿਹੜੇ ਪਾਸ ਹੋਏ ਆ ਤੇ ਬਹੁਤ ਹੀ ਖੁਸ਼ੀ ਵਾਲਾ ਮਾਹੌਲ ਆ। ਤੇ ਦੂਸਰਾ ਉਹ ਦੋ ਬੱਚਿਆਂ ਨੇ ਵੀ ਹੋ ਜਾਣਾ ਸੀਗਾ, ਬਟ ਉਹ ਕੀ ਆ, ਉਹ ਪਹਿਲਾਂ ਹੀ ਉਹ ਗਿਵ ਅਪ ਕਰ ਗਏ ਸੀਗੇ, ਠੀਕ ਹੈ। ਕੁਛ ਉਹਨਾਂ ਨੂੰ ਘਰ ਦੀ ਪ੍ਰੋਬਲਮ ਆ ਗਈ ਸੀਗੀ ਤੇ ਤਾਂ ਕਰਕੇ ਉਹਨਾਂ ਨੂੰ ਜਾਣਾ ਪਿਆ ਤੇ ਸਿਲੇਬਸ ਉਹਨਾਂ ਦਾ ਕੰਪਲੀਟ ਨਹੀਂ ਹੋਇਆ ਫਿਰ। ਤੇ ਬਾਕੀ ਆਲਮੋਸਟ ਬਾਕੀ ਸਾਰੇ ਬੱਚਿਆਂ ਨੂੰ ਬੈਸਟ ਆਫ ਲੱਕ ਹੈ ਨਾ। ਜਿਹੜੇ ਬੱਚੇ ਵੀ ਰਹਿ ਗਏ ਆ ਤਾਂ ਉਹ ਅਗਲੀ ਵਾਰ ਜ਼ਰੂਰ ਆਪਣੀ ਮਿਹਨਤ ਕਰਨ, ਹੋਰ ਜ਼ਿਆਦਾ ਮਿਹਨਤ ਕਰਨ। ਤੇ ਹੁਣ ਤੁਹਾਡੀ ਗੱਲ ਇੱਥੇ ਹੀ ਮੁੱਕਦੀ ਨਹੀਂ ਹੈਗੀ, ਮੇਨ ਗੱਲ ਆ ਜਾਂਦੀ ਹੁਣ ਫਿਜ਼ੀਕਲ ਟੈਸਟ ਨੂੰ ਲੈ ਕੇ। ਹੁਣ ਤੁਹਾਡਾ ਮੋਸਟ ਇੰਪੋਰਟੈਂਟ ਚੀਜ਼ ਰਹੇਗੀ ਫਿਜ਼ੀਕਲ ਟੈਸਟ। ਤਾਂ ਹੁਣ ਪੜ੍ਹਾਈ ਨੂੰ ਇੱਕ ਪਾਸੇ ਕਰ ਦਿਓ, ਹੁਣ ਤੁਸੀਂ ਪੂਰਾ ਜ਼ੋਰ ਲਗਾ ਦਿਓ ਫਿਜ਼ੀਕਲ ਟੈਸਟ ਤੇ। ਸਵੇਰੇ ਸ਼ਾਮ ਆਪਣਾ ਗਰਾਊਂਡ ਦਾ ਧਿਆਨ ਰੱਖੋ, ਡਾਈਟ ਦਾ, ਹਰ ਇੱਕ ਚੀਜ਼ ਨੂੰ ਲੈ ਕੇ। ਤੇ ਦੂਸਰਾ ਆਪਣੀ ਅਕੈਡਮੀ ਦੇ ਵਿੱਚ ਬੈਚ ਜਿਹੜੇ ਸਟਾਰਟ ਹੋ ਚੁੱਕੇ ਨੇ, ਠੀਕ ਹੈ ਜੀ। ਇੰਨੀ ਸਾਰੀ ਪ੍ਰੀਤਮ ਫਿੱਟ ਆਰਮੀ ਨੂੰ ਸਫਲਤਾ ਮਿਲ ਰਹੀ ਹੈ, ਇਸੇ ਕਰਕੇ ਆਪਾਂ ਨੇ ਇੱਕ ਹੋਰ ਬ੍ਰਾਂਚ ਖੋਲ੍ਹੀ ਹੈ ਜੀ, ਉਹ ਦੇਖ ਰਹੇ ਹੋ। ਤੇ ਇਹ ਬ੍ਰਾਂਚ ਹੈ ਜੀ ਆਲਮਗੀਰ ਵਾਲੀ ਸਾਈਡ ਤੇ, ਇਹ ਪ੍ਰੀਤਮ ਫਿੱਟ ਆਰਮੀ ਦੀ ਬ੍ਰਾਂਚ ਹੈ ਤੇ ਮੈਂ ਹੀ ਇੱਥੇ ਆਪਰੇਟ ਕਰ ਰਿਹਾ ਸਰ। ਤੇ ਜੋ ਵੀ ਬੱਚੇ ਲੁਧਿਆਣਾ ਦੇ ਕੋਲ ਆਲਮਗੀਰ ਵਾਲੀ ਸਾਈਡ ਤੇ ਹੈਗੇ ਨੇ ਤੇ ਉਹ ਬੱਚੇ ਜ਼ਰੂਰ ਕੰਟੈਕਟ ਕਰਨ, ਤੇ ਜੋ ਲੋਕਲ ਵੀ ਨੇ ਤੇ ਰਹਿਣ ਲਈ ਵੀ ਨੇ, ਤੇ ਸਾਰੇ ਬੱਚੇ ਆਪਾਂ ਨੂੰ <clears throat> visit ਕਰ ਸਕਦੇ ਹੋ ਤੁਸੀਂ ਇੱਥੇ ਆ ਕੇ, ਸਭ ਕੁਝ ਦੇਖੋ। ਪ੍ਰਾਈਵੇਟ ਗਰਾਊਂਡ ਹੈ ਸਾਰਾ ਕੁਝ ਹੈ ਨਾ, ਤੇ ਖੁਦ ਇਹਨਾਂ ਹੱਥਾਂ ਨਾਲ ਗਰਾਊਂਡ ਬਣਾਇਆ ਜੀ ਸਾਰਾ, ਹੈ ਨਾ। ਬਹੁਤ ਸੈਟਿੰਗ ਕਰਨ ਵਾਲੀ ਪਈ ਆ ਹਾਲੇ, ਦੇਖੋ ਸਭ ਕਰ ਰਹੇ ਆ। ਤੇ ਜਲਦੀ ਉਹ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਗਰਾਊਂਡ ਸਭ ਕੁਝ ਦਿਖਾ ਦਾਂਗੇ। ਤੇ ਆਪਣਾ ਇਹ 3 ਤਰੀਕ ਤੋਂ ਜਿਹੜਾ ਸਟਾਰਟ ਹੋ ਰਿਹਾ ਹੈ ਜੋ ਆਲਮਗੀਰ ਵਾਲੀ ਸਾਈਡ ਤੇ ਆ। ਤੇ ਵੋਟਾਂ ਤੋਂ ਬਾਅਦ ਤੁਸੀਂ ਵੋਟਾਂ ਪਾਓ ਤੇ ਵੋਟਾਂ ਤੋਂ ਬਾਅਦ ਫਿਰ ਆਪਾਂ ਕਰਦੇ ਸ਼ੁਰੂ 3 ਤਰੀਕ ਤੋਂ ਇੱਥੇ ਸਾਰਾ, ਠੀਕ ਹੈ ਜੀ। 3 ਤਰੀਕ ਤੋਂ ਵਿਸਲਾਂ ਵੱਜਣਗੀਆਂ ਗਰਾਊਂਡ ਦੇ ਵਿੱਚ, ਜੋ ਕਿ ਮੇਰਾ ਸੁਪਨਾ ਸੀਗਾ ਹੈ ਨਾ ਆਪਣੇ ਗਰਾਊਂਡ ਦਾ, ਤੇ ਉਹ ਪੂਰਾ ਹੋ ਰਿਹਾ। ਤੇ ਨਾਲ ਦੀ ਨਾਲ ਤੁਹਾਡਾ ਸੁਪਨਾ ਵੀ ਪੂਰਾ ਕਰਾਂਗੇ ਆਪਾਂ। ਉਹ ਕਿਹੜਾ ਸੁਪਨਾ ਪੂਰਾ ਕਰਾਂਗੇ? ਤੁਹਾਡਾ ਵਰਦੀ ਪਾਉਣ ਦਾ। ਤਾਂ ਵਰਦੀ ਪਾਉਣ ਦਾ ਸੁਪਨਾ ਮੇਰੇ ਨਾਲ ਜੁੜ ਕੇ ਪੂਰਾ ਕਰੋ। ਮੈਂ ਇਸ ਮਾਮਲੇ ਦੇ ਵਿੱਚ ਬਹੁਤ ਜ਼ਿਆਦਾ ਲੱਕੀ ਹਾਂ, ਠੀਕ ਹੈ, ਵਰਦੀ ਵਾਲੇ ਮਾਮਲੇ 'ਚ ਤਾਂ। ਤੇ ਬਾਕੀ ਆਪਣੇ ਕੋਲ ਸਿਰਫ ਆਹ ਤੁਹਾਨੂੰ ਦੱਸਿਆ ਜਿਵੇਂ ਆਰਮੀ ਵਾਲੇ 10 ਕੁ ਬੱਚੇ ਸੀਗੇ ਤੇ ਇਹਨਾਂ ਦਾ ਸਾਰਾ ਸਿਲੈਕਸ਼ਨ ਦਾ ਸਾਰਾ ਹੈ ਨਾ। ਤੇ ਦੂਸਰਾ ਹੁਣ ਆਪਣੇ ਕੋਲ ਸਾਰਾ ਪੰਜਾਬ ਪੁਲਿਸ ਵਾਲਾ ਮੋਸਟਲੀ ਬੈਚ ਹੈ ਤੇ ਆਰਪੀਐਫ ਵਾਲੇ ਬੈਚ ਆ, ਕੁੜੀਆਂ ਤੇ ਮੁੰਡਿਆਂ ਦੋਹਾਂ ਦਾ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ ਜੀ। ਦੂਸਰਾ ਤੁਹਾਨੂੰ ਦੱਸਿਆ ਕਿ ਪੈਸੇ ਦੀ ਟੈਨਸ਼ਨ ਨਹੀਂ ਲੈਣੀ ਹੈਗੀ ਤੁਸੀਂ ਨੇ ਕਿ ਹਾਂ ਅਕੈਡਮੀ ਦੇ ਵਿੱਚ ਬੱਚਿਆਂ ਨੂੰ ਹੁੰਦਾ ਮੋਸਟਲੀ ਕਿ ਫੀਸ ਬਹੁਤ ਜ਼ਿਆਦਾ ਹੁੰਦੀ ਹੈ ਸਭ ਚੀਜ਼ਾਂ ਦੀ, ਤਾਂ ਉਹਦੀ ਟੈਨਸ਼ਨ ਨਹੀਂ ਲੈਣੀ ਕਿਸੇ ਨੂੰ ਲੈ ਕੇ। ਬਹੁਤ ਹੀ ਘੱਟ ਫੀਸ ਆ, ਬਾਹਲੀ ਘੱਟ ਹੈ ਨਾ, ਇਹ ਤੋਂ ਘੱਟ ਤਾਂ ਕੁਛ ਹੋ ਨਹੀਂ ਸਕਦਾ, ਸਿੱਧੀ ਗੱਲ ਹੈ ਨਾ। ਤੇ ਇੰਨੇ ਮਿਨੀਮਮ ਚਾਰਜਸ ਆ, ਤੁਹਾਡਾ ਉਹਦੇ ਵਿੱਚ ਰਹਿਣਾ ਸਹਿਣਾ, ਖਾਣਾ ਪੀਣਾ, ਪੜ੍ਹਾਈ ਲਿਖਾਈ, ਗਰਾਊਂਡ, ਸਾਰਾ ਕੁਛ ਉਹਦੇ ਵਿੱਚ ਹੋ ਜਾਂਦਾ, ਠੀਕ ਆ। ਜਿੰਨੇ ਦਾ ਉਹ ਬੰਦੇ ਆ ਨਾ ਸਿਰਫ ਇੱਕ ਸਿਲੇਬਸ ਪੂਰਾ ਕਰਾਉਣ ਦਾ ਚਾਰਜਸ ਕਰਦੇ ਨੇ, ਉਹਨੇ ਦੇ ਵਿੱਚ ਆਪਾਂ ਸਾਰਾ ਕੁਛ ਕਰ ਦਿੰਦੇ ਹਾਂ, ਠੀਕ ਹੈ। ਘੱਟ ਫੀਸ ਦੇ ਵਿੱਚ ਬੈਸਟ ਐਂਡ ਬੈਸਟ ਤਿਆਰੀ, ਠੀਕ ਹੈ ਜੀ। ਉਹ ਤੁਹਾਨੂੰ ਪਤਾ ਹੀ ਆ ਤਿਆਰੀ ਆਪਣੀ ਕਿੰਨੀ ਬੈਸਟ ਹੈ, ਉਹ ਸਾਰੇ ਰਿਜ਼ਲਟ ਆਪਣੇ ਨਾਮ ਬੋਲਦੇ ਨੇ, ਠੀਕ ਹੈ। ਕੱਲ੍ਹ ਜਦੋਂ ਬੱਚਿਆਂ ਦੇ ਮੈਨੂੰ ਕਾਲ ਆ ਰਹੇ ਸੀਗੇ ਸਾਰਾ ਹਨਾ ਕਿ ਸਰ ਬਹੁਤ thank you ਤੁਹਾਡਾ ਕਿ ਤੁਸੀਂ ਨੇ ਸਾਡਾ ਐਗਜ਼ਾਮ ਕਲੀਅਰ ਹੋ ਗਿਆ ਸਭ ਇੱਦਾਂ, ਤਾਂ ਬਹੁਤ ਬਹੁਤ thank you. ਤੇ ਸਪੈਸ਼ਲੀ ਰਜਨੀ ਮੈਡਮ ਜਿਨ੍ਹਾਂ ਨੇ ਇਹਨਾਂ ਨੂੰ ਸਟੱਡੀ ਕਰਵਾਈ, ਉਹਦਾ ਬਹੁਤ ਬਹੁਤ thank you ਇਹਨਾਂ ਬੱਚਿਆਂ ਨੂੰ।
ਹੈ ਨਾ? ਤੇ ਤੁਸੀਂ ਵੀ ਦੋਸਤੋ, ਜੇ ਤੁਸੀਂ ਨੇ ਨੈਕਸਟ ਟਾਈਮ ਦੇ ਲਈ ਪ੍ਰਪੇਅਰ ਹੋਣਾ ਹੈ ਤਾਂ ਤੁਸੀਂ ਪ੍ਰੀਤਮ ਫਿੱਟ ਆਰਮੀ ਅਕੈਡਮੀ ਹੈ ਜਿਹੜੀ ਜੁਆਇਨ ਕਰ ਸਕਦੇ ਹੋ। ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ, ਆਪਣੇ ਘਰ ਦਾ ਬੋਝ ਉਤਾਰਨ ਦੇ ਲਈ ਤੁਹਾਨੂੰ ਨੌਕਰੀ ਚਾਹੀਦੀ ਹੈ, ਨੌਕਰੀ ਦੇ ਲਈ ਤੁਹਾਨੂੰ ਤਿਆਰੀ ਵਧੀਆ ਚਾਹੀਦੀ ਹੈ, ਤਾਂ ਆਪਣੀ ਅਕੈਡਮੀ ਦੇ ਵਿੱਚ ਸੇਮ ਇਸੇ ਤਰ੍ਹਾਂ ਦਾ ਤੁਹਾਨੂੰ ਜਿਹੜਾ ਸਿਸਟਮ ਪ੍ਰੋਵਾਈਡ ਕੀਤਾ ਜਾਂਦਾ, ਜਿਹਦੇ ਨਾਲ ਕਿ ਤੁਸੀਂ ਪੰਜਾਬ ਪੁਲਿਸ ਦੀ ਭਰਤੀ ਦੀ ਤਿਆਰੀ ਹੈ ਜਿਹੜੀ, ਜਾਂ ਫਿਰ ਆਰਮੀ ਦੀ ਹੋਵੇ, ਕੋਈ CRPF, BSF, SSC, army, ਕੁਝ ਵੀ ਆ, ਤੁਸੀਂ ਤਿਆਰੀ ਹੈ ਜਿਹੜੀ ਆਪਣੀ ਵਧੀਆ ਢੰਗ ਦੇ ਨਾਲ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ, ਬਹੁਤ ਹੀ ਫੀਸ ਘੱਟ ਦੇ ਵਿੱਚ ਵਧੀਆ ਤਿਆਰੀ, ਠੀਕ ਹੈ ਜੀ। ਤੇ ਦੂਸਰਾ ਮੈਨੂੰ ਦੱਸਿਓ ਪੋਸਟਰ।